ਚੈਲੰਜ ਕਰਦਾ ਵੀ ਤੁਹਾਨੂੰ ਪੰਜਾਬ 'ਚ ਆਮ ਕਿਸੇ ਸ਼ੋਰੂਮ ਤੇ, ਸਟੋਰ ਤੇ ਇਦਾਂ ਦੇ ਡਿਜ਼ਾਈਨ ਨਹੀਂ ਮਿਲਣੇ, ਵੈਰਾਈਟੀਆਂ ਨਹੀਂ ਮਿਲਣੀਆਂ। ਆ ਦੇਖੋ, ਬੜੀਆਂ ਮਹਾਰਾਜਾ ਸਟਾਈਲ ਚੀਜ਼ਾਂ ਨਾ ਤੁਹਾਡੇ ਘਰ।
ਹੈ। ਫਿਰ ਨਵਾਂ ਇੱਕ ਸਾਡੇ ਕੋਲ ਸ਼ਾਵਰ ਆਇਆ ਪੈਨਲ, ਦੇਖੋ ਤੁਸੀਂ, ਇਹਦੇ ਵਿੱਚ ਸਾਰੀ ਆਈਟਮ ਦੇਖੋ ਲੱਗ ਜਾਏਗੀ। 11,500 ਰੁਪਏ ਦਾ ਪਏਗਾ। ਤੁਸੀਂ ਇਹ 'ਚ ਹੈਂਡ ਸ਼ਾਵਰ ਲੈ ਲਓ, ਸਾਰਾ ਕੰਪਲੀਟ ਸੈੱਟ ਹੈ, 11,500 ਰੁਪਏ ਦਾ, ਬਲੈਕ ਕਲਰ ਦਾ।
ਆ ਦੇਖੋ, ਵੱਖੋ ਵੱਖਰੇ ਸਵਿਚ ਲੱਗਿਆ, ਤੁਸੀਂ ਜੋ ਚਲਾਉਣਾ ਚਾਹੁੰਦੇ ਹੋ ਉਹ ਚੱਲ ਜਾਣਾ। ਮਤਲਬ
ਆਹ ਦੇਖੋ, ਵਾਸ਼ ਬੇਸਿਨ ਨਵੀਂ ਆਈ ਰੇਂਜ, ਇਹ 2800 ਰੁਪਏ ਦਾ ਪਏਗਾ, ਜਿੰਨੇ ਮਰਜ਼ੀ ਕਲਰ ਲੈ ਲਓ। ਤੁਸੀਂ ਟੇਬਲ ਟੌਪ ਮਾਰਕੀਟ ਤੁਹਾਨੂੰ 9000 ਤੋਂ ਘੱਟ ਨਹੀਂ ਮਿਲਣਗੇ, 4500 ਰੁਪਏ ਦਾ ਲਾਵਾਂਗੇ ਵੱਡਾ ਸਾਈਜ਼। ਦੇਖੋ, ਵਾਲ ਐਂਡ ਸੀਟ ਮਾਰਕੀਟ ਤੁਹਾਨੂੰ 9000 ਤੋਂ ਘੱਟ ਨਹੀਂ ਮਿਲੇਗੀ, 4500 ਰੁਪਏ ਹੀ ਦਵਾਂਗੇ। ਬਰਾਊਨ ਕਲਰ ਦਾ ਹੀ ਚਾਹੀਦਾ, ਆਈਵਰੀ ਕਲਰ ਦੇ ਨਾਲ ਲਾ ਸਕਦੇ ਹੋ, ਬਲੈਕ ਮੈਟ ਮਿਲ ਜਾਏਗਾ, ਗੋਲਡਨ ਕਲਰ ਮਿਲ ਜਾਏਗਾ। ਦੇਖੋ, 10 ਸਾਲ ਦੀ ਗਾਰੰਟੀ ਇਹਨਾਂ ਦੀ ਵੈਕਿਊਮ ਦੀ, 5500 ਰੁਪਏ ਤੋਂ ਸਟਾਰਟਿੰਗ ਹੈ।
ਦੇਖੋ, ਇੱਥੇ ਆਫਰ ਬਹੁਤ ਸੋਹਣੀ ਚੱਲ ਰਹੀ ਆ। ਮੈਂ ਤੁਹਾਨੂੰ ਫੇਰ ਦੱਸਦਾ, 50,000 ਰੁਪਏ ਦਾ ਤੁਸੀਂ ਸਮਾਨ ਖਰੀਦਣਾ ਜਿਹੜਾ ਮਰਜ਼ੀ, Home Delivery Free ਆ। ਤੁਸੀਂ 1 ਲੱਖ ਰੁਪਏ ਦਾ ਸਮਾਨ ਖਰੀਦ ਲਓ, ਪੰਜਾਬ 'ਚ ਕਿਸੇ ਪਿੰਡ ਸ਼ਹਿਰ 'ਚ ਬੈਠੇ ਹੋ, ਤੁਹਾਨੂੰ Home Delivery Free ਦੇਣੀ ਆ। ਉਹਦੇ ਨਾਲ ਆ ਵਾਟਰ ਫਿਲਟਰ ਤੁਹਾਨੂੰ ਫ੍ਰੀ ਦੇਵਾਂਗੇ। ਇਹਦੀ ਜਗ੍ਹਾ ਜੇ ਤੁਸੀਂ ਗੀਜ਼ਰ ਲੈਣਾ, ਗੀਜ਼ਰ ਲੈ ਸਕਦੇ ਹੋ। ਦੋਹਾਂ ਦੇ ਵਿੱਚੋਂ ਇੱਕ ਆਪਸ਼ਨ ਇਹ ਤੁਹਾਨੂੰ ਫ੍ਰੀ ਦੇ ਦੇਣਾ ਬਿਲਕੁਲ।
ਮਹਾਰਾਜਾ ਮਾਡਲ ਤੁਹਾਨੂੰ 4500 ਰੁਪਏ ਦਾ ਦਵਾਂਗੇ, ਮਾਰਕੀਟ 9000 ਤੋਂ ਘੱਟ ਨਹੀਂ ਮਿਲੇਗਾ ਤੁਹਾਨੂੰ। ਇਹ ਤੁਹਾਨੂੰ 5500 ਰੁਪਏ ਦੀ ਪਏਗੀ, ਮਾਰਕੀਟ ਤੁਹਾਨੂੰ 11,000 ਤੋਂ ਘੱਟ ਨਹੀਂ ਮਿਲੇਗੀ। ਟੈਪ ਦਾ ਪ੍ਰਾਈਸ ਐਕਸਟਰਾ ਹੋਏਗਾ, ਤੁਸੀਂ ਜਿਹੜੀ ਪਸੰਦ ਕਰੋਗੇ ਉਹ ਐਕਸਟਰਾ ਲੱਗਣ। ਵਿਦਆਊਟ ਟੇਬਲ ਟੌਪ ਲੈਣੀ ਹੈ, ਇਹ ਤੁਹਾਨੂੰ 6500 ਰੁਪਏ ਦੀ ਪਏਗੀ ਵੱਡਾ ਸਾਈਜ਼। ਗੋਲਡੈਕਸ ਦੀ ਟੂਟੀਆਂ ਸ਼ੁਰੂ ਹੋ ਜਾਂਦੀਆਂ, ਦੇਖੋ, 10 ਸਾਲ ਦੀ ਗਾਰੰਟੀ, 300 ਰੁਪਏ ਦੀ ਪਏਗੀ। ਸਕੇਅਰ ਮਾਡਲ ਲੈ ਲਓ 380 ਰੁਪਏ ਦਾ, 10 ਸਾਲ ਦੀ ਗਾਰੰਟੀ, ਸਾਰੇ ਸਪਾਊਟ ਵੀ ਸਾਰੇ ਅਵੇਲੇਬਲ ਨੇ। ਸਾਡੇ ਕੋਲ ਵਾਲ ਹੈਂਗ ਵੈਂਟੀ ਬਹੁਤ ਚੱਲਦੀ ਵੀ ਅੱਜ ਕੱਲ੍ਹ, ਇਹ ਤੁਹਾਨੂੰ 8500 ਰੁਪਏ ਦੀ ਲਾਵਾਂਗੇ, ਜਿੰਨੇ ਮਰਜ਼ੀ ਪੀਸ ਲੈ ਜਾਓ। ਦੇਖੋ, 32 ਇੰਚੀ ਮੈਟ ਵੈਂਟੀ ਹੈ, ਇਹ ਵੱਡਾ ਸਾਈਜ਼ ਹੈ, ਇਹ 12,500 ਰੁਪਏ ਦਾ ਸੈੱਟ ਪਏਗਾ ਤੁਹਾਨੂੰ। ਅਸੀਂ ਤੁਹਾਨੂੰ 50,000 ਵਿੱਚ ਦੋ ਬਾਥਰੂਮ ਦਾ ਸਮਾਨ, ਇੱਕ ਕਿਚਨ ਦਾ, ਟਾਈਲ ਤੋਂ ਬਾਅਦ ਟਾਈਲ ਦੀ ਫਿਟਿੰਗ ਕਰਾ ਲਓ, ਟਾਈਲ ਤੱਕ ਰਿਸਪੌਂਸਿਬਿਲਟੀ ਤੁਹਾਡੀ ਹੈ। ਉਸ ਤੋਂ ਬਾਅਦ ਸਾਰਾ ਸਮਾਨ ਅਸੀਂ ਤੁਹਾਨੂੰ ਵਿਦ ਅਸੈਸਰੀ ਦਵਾਂਗੇ ਸਾਰਾ।
ਅੱਜ ਤੁਹਾਡੇ ਘਰ ਹੋਟਲਾਂ ਵਰਗੇ ਬਣਾ ਦਿਆਂਗੇ, ਮਹਿਲਾਂ ਵਰਗੇ ਬਣਾ ਦਿਆਂਗੇ, ਦੁਬਈ ਦੇ ਸ਼ੇਖਾਂ ਵਰਗੇ ਬਣਾ ਦਿਆਂਗੇ, ਤੁਹਾਡੇ ਛੋਟੇ ਛੋਟੇ ਘਰ ਸ਼ੀਸ਼ਿਆਂ ਵਾਂਗ ਚਮਕਾ ਦਿਆਂਗੇ। ਭਾਵੇਂ ਤੁਸੀਂ ਆਪਣੇ ਘਰ ਦੇ ਵਿੱਚ ਗੋਲਡ, ਚਾਹੇ ਰੋਜ਼ ਗੋਲਡ, ਚਾਹੇ ਬਲੈਕ ਅਸੈਸਰੀ ਨਾਲ ਆਪਣੇ ਘਰਾਂ ਦੇ ਬਾਥਰੂਮ 5 ਸਟਾਰ ਬਣਾ ਲਓ।
ਇੱਦਾਂ ਮਾਰਕੀਟ ਤੁਹਾਨੂੰ 9000 ਤੋਂ ਘੱਟ ਨਹੀਂ ਮਿਲੇਗੀ, ਅਸੀਂ 4500 ਰੁਪਏ ਹੀ ਦਵਾਂਗੇ, ਜਿੰਨੇ ਮਰਜ਼ੀ ਪੀਸ ਲੈ ਜਾਓ।
ਹਾਂਜੀ,
ਆਹ ਦੇਖੋ, ਡਾਇਮੰਡ ਸ਼ੇਪ ਆਈ ਹੈ, ਇਹ ਤੁਹਾਨੂੰ ਅਸੀਂ ਦਵਾਂਗੇ 5500 ਰੁਪਏ, ਮਾਰਕੀਟ 11,000 ਤੋਂ ਘੱਟ ਨਹੀਂ ਮਿਲੇਗੀ। ਵੈਕਿਊਮ ਸੀਟ ਦੇਖੋ, ਕਿੰਨੇ ਸੋਹਣੇ ਮਾਡਲ ਆਏ ਆ। ਇਹ ਸਾਡੇ ਕੋਲ ਸਟਾਰਟਿੰਗ ਹੋ ਜਾਂਦੀ ਆ, ਦੇਖੋ, 10 ਸਾਲ ਦੀ ਗਾਰੰਟੀ ਇਹਨਾਂ ਦੀ ਵੈਕਿਊਮ ਦੀ, 5500 ਰੁਪਏ ਤੋਂ ਸਟਾਰਟਿੰਗ ਹੈ। ਜੈਟ ਇਨਬਿਲਟ, ਜਿਹਦੇ ਜੈਟ ਅੰਦਰ ਲੱਗਾ ਹੁੰਦਾ, ਦੇਖੋ, ਇਹ ਬਹੁਤ ਟ੍ਰੈਂਡਿੰਗ ਮਾਡਲ ਨੇ ਅੱਜਕੱਲ੍ਹ। ਇਹ ਤੁਹਾਨੂੰ 5500 ਰੁਪਏ ਦੀ ਪਏਗੀ। ਬਰਾਊਨ ਕਲਰ ਦਾ ਹੀ ਚਾਹੀਦਾ, ਆਈਵਰੀ ਕਲਰ ਦੇ ਨਾਲ ਲਾ ਸਕਦੇ ਹੋ, ਬਲੈਕ ਮੈਟ ਮਿਲ ਜਾਏਗਾ, ਗੋਲਡਨ ਕਲਰ ਮਿਲ ਜਾਏਗਾ। ਦੇਖੋ, ਇਹ ਦੇਖੋ, ਵਾਲ ਐਂਡ ਸੀਟ ਮਾਰਕੀਟ ਤੁਹਾਨੂੰ 9000 ਤੋਂ ਘੱਟ ਨਹੀਂ ਮਿਲੇਗੀ, 4500 ਰੁਪਏ ਹੀ ਦਵਾਂਗੇ। ਫਿਰ ਜੈਗੁਆਰ ਚ ਸਕੇਅਰ ਮਾਡਲ ਵੀ ਹੈਗਾ ਜਿਹੜਾ ਬਹੁਤ ਟ੍ਰੈਂਡਿੰਗ ਚ ਅੱਜਕੱਲ੍ਹ। ਜਿੱਦਾਂ ਦੇਖੋ, ਵੈਕਿਊਮ ਸੀਟ ਹੈ, ਇਹ ਵੀ ਸਾਡੀ 10 ਸਾਲ ਦੀ ਗਾਰੰਟੀ ਹੈ। ਫਿਰ ਸਾਡੇ ਕੋਲ ਸੌਨਸਿਰਾ ਕੰਪਨੀ ਦੀ ਵੀ ਮਿਲ ਜੇਗੀ, ਇਹਦੀ ਵੀ 10 ਸਾਲ ਦੀ ਗਾਰੰਟੀ। ਦੇਖੋ, ਵੈਨਿਟੀ ਬਹੁਤ, ਇਹ 'ਚ ਤੁਸੀਂ ਸਮਾਨ ਵਗੈਰਾ ਰੱਖ ਸਕਦੇ ਹੋ ਹਾਰਪਿਕ ਵਿੱਚ, ਮਤਲਬ ਕਾਫੀ ਅੱਛੀ ਕੁਆਲਿਟੀ ਦੀ ਹੈ। HDMR, ਪਾਣੀ ਦੀ ਵੀ ਕੋਈ ਟੈਨਸ਼ਨ ਨਹੀਂ, ਜਿੱਦਾਂ ਮਰਜ਼ੀ ਪਾਣੀ ਪਵੇ ਕੋਈ ਚੱਕਰ ਨਹੀਂ। ਇਹ ਤੁਹਾਨੂੰ 5500 ਰੁਪਏ ਦੀ ਪਏਗੀ, ਮਾਰਕੀਟ ਤੁਹਾਨੂੰ 11,000 ਤੋਂ ਘੱਟ ਨਹੀਂ ਮਿਲੇਗੀ। ਟੈਪ ਦਾ ਪ੍ਰਾਈਸ ਐਕਸਟਰਾ ਹੋਏਗਾ, ਤੁਸੀਂ ਜਿਹੜੀ ਪਸੰਦ ਕਰੋਗੇ ਉਹ ਐਕਸਟਰਾ ਲੱਗਣ। ਫਿਰ ਕਿਸੇ ਨੂੰ ਟੇਬਲ ਟੌਪ ਦੇ ਨਾਲ ਲਾਣੀ ਹੈ, ਇਹ ਤੁਹਾਨੂੰ ਅਸੀਂ ਦਵਾਂਗੇ ਵਿਦ ਟੇਬਲ ਟੌਪ 8500 ਰੁਪਏ।
ਫਿਰ ਦੇਖੋ ਵੱਡਾ ਸਾਈਜ਼ ਲੈ ਲਓ, ਇਹ 9500 ਰੁਪਏ, ਵਾਈਟ ਕਲਰ ਦੇ ਨਾਲ ਵਾਈਟ। ਫਿਰ ਇਹ ਵੀ 9500 ਰੁਪਏ ਵਾਲਾ ਮਾਡਲ ਹੈ ਦੇਖੋ। ਫਿਰ ਕਿਸੇ ਨੇ ਵੱਡਾ ਸਾਈਜ਼ ਲੈਣਾ 32 ਇੰਚੀ, ਇਹ ਤੁਹਾਨੂੰ ਅਸੀਂ ਦਵਾਂਗੇ 10,500 ਰੁਪਏ ਦੀ। ਵਿਦਆਊਟ ਟੇਬਲ ਟੌਪ ਲੈਣੀ ਹੈ, ਇਹ ਤੁਹਾਨੂੰ 6500 ਰੁਪਏ ਦੀ ਪਏਗੀ, ਵੱਡਾ ਸਾਈਜ਼, 24 ਇੰਚੀ ਸਾਈਜ਼। ਫਿਰ ਆਹ ਦੇਖੋ ਕਿੰਨੇ ਸੋਹਣੇ ਸੋਹਣੇ ਮਾਡਲ ਹੈ, 9500। ਕਿਸੇ ਨੇ ਵੱਡਾ ਸਾਈਜ਼ ਲੈਣਾ, ਉਹਨੂੰ ਅਸੀਂ 6500 ਰੁਪਏ ਦੀ ਦਵਾਂਗੇ। ਟੈਬ ਦਾ ਪ੍ਰਾਈਸ ਅਲੱਗ ਹੋਏਗਾ। ਦੇਖੋ 32 ਇੰਚੀ ਮੈਟ ਵੈਂਟੀ ਹੈ, ਇਹ ਵੱਡਾ ਸਾਈਜ਼ ਹੈ, ਇਹ 12,500 ਰੁਪਏ ਦਾ ਸੈੱਟ ਪਏਗਾ ਤੁਹਾਨੂੰ। ਆਹ ਦੇਖੋ ਵਾਲ ਹੈਂਗ ਵੈਂਟੀ ਬਹੁਤ ਚੱਲਦੀ ਵੀ ਅੱਜ ਕੱਲ੍ਹ, ਇਹ ਤੁਹਾਨੂੰ 8500 ਰੁਪਏ ਦੀ ਲਾਵਾਂਗੇ, ਜਿੰਨੇ ਮਰਜ਼ੀ ਪੀਸ ਲੈ ਜਾਓ। ਮਹਾਰਾਜਾ ਮਾਡਲ ਤੁਹਾਨੂੰ 4500 ਰੁਪਏ ਦਾ ਦਵਾਂਗੇ, ਮਾਰਕੀਟ 9000 ਤੋਂ ਘੱਟ ਨਹੀਂ ਮਿਲੇਗਾ ਤੁਹਾਨੂੰ। ਫਿਰ ਆਹ ਦੇਖੋ HDMR ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਦੇਖੋ 32 ਇੰਚੀ ਦੇ ਵਿੱਚ। ਫਿਰ ਆਹ ਦੇਖੋ ਕਿੰਨੇ ਬਰਾਊਨ ਕਲਰ, ਤੁਸੀਂ ਟੇਬਲ ਟੌਪ ਜਿਹੜੀ ਮਰਜ਼ੀ ਲਾ ਸਕਦੇ ਆਪਣੀ ਮਰਜ਼ੀ ਨਾਲ। ਇਹ ਵੀ 10,500 ਰੁਪਏ ਦਾ ਵੱਡਾ ਵਾਸ਼ ਬੇਸਿਨ ਲਾ ਕੇ, ਗਰੰਟੀ ਨਾਲੇ ਸਾਰਿਆਂ ਦੀ। ਆਹ ਦੇਖੋ ਕਿੰਨੇ ਸੋਹਣੇ ਸੋਹਣੇ। ਫਿਰ ਆ ਜਾਂਦੇ ਜੀ ਟੇਬਲ ਟੌਪ। ਤੁਸੀਂ ਟੇਬਲ ਟੌਪ ਮਾਰਕੀਟ ਤੁਹਾਨੂੰ 9000 ਤੋਂ ਘੱਟ ਨਹੀਂ ਮਿਲਣਗੇ, 4500 ਰੁਪਏ ਦਾ ਲਾਵਾਂਗੇ, ਵੱਡਾ ਸਾਈਜ਼ 5500 ਰੁਪਏ। ਕਿਸੇ ਨੂੰ ਵੱਡਾ ਸਾਈਜ਼ ਲੈਣਾ ਹੈ, 5500 ਦਾ ਲਾਵਾਂਗੇ ਤੁਹਾਨੂੰ। ਕਿੰਨੇ ਮਾਡਲ ਆਏ ਦੇਖੋ ਸਾਡੇ ਕੋਲ, ਸਾਰੀ ਨਵੀਂ ਸੀਰੀਜ਼ ਹੈ ਲੇਟੈਸਟ। 3500 ਰੁਪਏ ਦੀ ਰੇਂਜ 'ਚ ਵੀ ਹੈਗਾ। ਦੇਖੋ ਆਹ ਸਾਈਜ਼ ਤੁਹਾਨੂੰ 3500 ਦਾ ਪਏਗਾ, ਵੱਡਾ ਸਾਈਜ਼ 4500 ਦਾ ਪਏਗਾ।
ਦੇਖੋ, ਇੱਥੇ ਆਫਰ ਬਹੁਤ ਸੋਹਣੀ ਚੱਲ ਰਹੀ ਆ। ਮੈਂ ਤੁਹਾਨੂੰ ਫੇਰ ਦੱਸਦਾ, 50,000 ਰੁਪਏ ਦਾ ਤੁਸੀਂ ਸਮਾਨ ਖਰੀਦਣਾ ਜਿਹੜਾ ਮਰਜ਼ੀ, Home Delivery Free ਆ। ਤੁਸੀਂ 1 ਲੱਖ ਰੁਪਏ ਦਾ ਸਮਾਨ ਖਰੀਦ ਲਓ, ਪੰਜਾਬ 'ਚ ਕਿਸੇ ਪਿੰਡ ਸ਼ਹਿਰ 'ਚ ਬੈਠੇ ਹੋ, ਤੁਹਾਨੂੰ Home Delivery Free ਦੇਣੀ ਆ। ਉਹਦੇ ਨਾਲ ਆ ਵਾਟਰ ਫਿਲਟਰ ਤੁਹਾਨੂੰ ਫ੍ਰੀ ਦਵਾਂਗੇ। ਇਹਦੀ ਜਗ੍ਹਾ ਜੇ ਤੁਸੀਂ ਗੀਜ਼ਰ ਲੈਣਾ, ਗੀਜ਼ਰ ਲੈ ਸਕਦੇ ਹੋ। ਦੋਹਾਂ ਦੇ ਵਿੱਚੋਂ ਇੱਕ ਆਪਸ਼ਨ ਇਹ ਤੁਹਾਨੂੰ ਫ੍ਰੀ ਦੇ ਦੇਣਾ। ਚੈਲੰਜ ਕਰਦਾ ਵੀ ਤੁਹਾਨੂੰ ਪੰਜਾਬ 'ਚ ਆਮ ਕਿਸੇ ਸ਼ੋਰੂਮ ਤੇ, ਸਟੋਰ ਤੇ ਇਦਾਂ ਦੇ ਡਿਜ਼ਾਈਨ ਨਹੀਂ ਮਿਲਣੇ, ਵੈਰਾਈਟੀਆਂ ਨਹੀਂ ਮਿਲਣੀਆਂ। ਆ ਦੇਖੋ, ਬੜੀਆਂ ਮਹਾਰਾਜਾ ਸਟਾਈਲ ਚੀਜ਼ਾਂ ਨਾ ਤੁਹਾਡੇ ਘਰ ਲੱਗੀਆਂ ਹੋਣਗੀਆਂ ਨਾ, ਰਿਸ਼ਤੇਦਾਰ ਪੁੱਛਣਗੇ ਵੀ ਕਿੱਥੋਂ ਲੈ ਕੇ ਆਏ ਹੋ।
ਦੇਖੋ ਵਾਸ਼ ਬੇਸਿਨ ਨਵੀਂ ਆਈ ਰੇਂਜ, ਇਹ 2800 ਰੁਪਏ ਦਾ ਪਏਗਾ, ਜਿੰਨੇ ਮਰਜ਼ੀ ਕਲਰ ਲੈ ਲਓ ਇਹਨਾਂ 'ਚ। ਦੇਖੋ ਵਾਈਟ ਕਲਰ ਲੈ ਲਓ, ਬਲੈਕ, ਇਹਦੇ ਨਾਲ ਤੁਸੀਂ ਟੂਟੀਆਂ ਲਾਓ, ਬਹੁਤ ਸੋਹਣਾ ਸੈੱਟ ਬਣ ਗਏ ਲੱਗਦਾ। 2800 ਰੁਪਏ, ਜਿਹੜਾ ਮਰਜ਼ੀ ਮਾਡਲ ਲੈ ਲਓ। ਫਿਰ ਨਵਾਂ ਇੱਕ ਸਾਡੇ ਕੋਲ ਸ਼ਾਵਰ ਆਇਆ ਪੈਨਲ, ਦੇਖੋ ਤੁਸੀਂ ਇਹਦੇ ਵਿੱਚ ਸਾਰੀ ਆਈਟਮ ਦੇਖੋ ਲੱਗ ਜਾਏਗੀ, 11,500 ਰੁਪਏ ਦਾ ਪਏਗਾ। ਤੁਸੀਂ ਇਹ 'ਚ ਹੈਂਡ ਸ਼ਾਵਰ ਲੈ ਲਓ, ਸਾਰਾ ਕੰਪਲੀਟ ਸੈੱਟ ਹੈ, 11,500 ਰੁਪਏ ਦਾ, ਬਲੈਕ ਕਲਰ ਦਾ।
ਆ ਦੇਖੋ, ਵੱਖੋ ਵੱਖਰੇ ਸਵਿਚ ਲੱਗਿਆ, ਤੁਸੀਂ ਜੋ ਚਲਾਉਣਾ ਚਾਹੁੰਦੇ ਹੋ ਉਹ ਚੱਲ ਜਾਣਾ। ਮਤਲਬ ਨਵੀਂ ਆਈਟਮ ਇਹ ਵੀ ਆਈ ਹੈਗੀ।
ਬਿਲਕੁਲ ਗੋਲਡੈਕਸ ਦੀ ਟੂਟੀਆਂ ਸ਼ੁਰੂ ਹੋ ਜਾਂਦੀਆਂ, ਦੇਖੋ 10 ਸਾਲ ਦੀ ਗਾਰੰਟੀ, 300 ਰੁਪਏ ਦੀ ਪਏਗੀ। ਸਕੇਅਰ ਮਾਡਲ ਲੈ ਲਓ 380 ਰੁਪਏ ਦਾ, 10 ਸਾਲ ਦੀ ਗਾਰੰਟੀ। ਸਾਰੇ ਸਪਾਊਟ ਵੀ ਸਾਰੇ ਅਵੇਲੇਬਲ ਨੇ, 650 ਤੋਂ ਸ਼ੁਰੂ ਹੋ ਜਾਂਦੇ ਆ। ਫਿਰ ਉਸ ਤੋਂ ਬਾਅਦ ਓਰੀਐਂਟ ਦੀ ਟੂਟੀਆਂ ਲੈ ਲਓ, ਦੇਖੋ ਕਲਰ ਵੀ ਆ ਗਈਆਂ, black, rose gold, gold, ਸਾਰੇ ਸਾਡੇ ਕੋਲ ਸੀਰੀਜ਼ ਅਵੇਲੇਬਲ ਆ। ਜੈਗੁਆਰ ਦਾ ਸਮਾਨ ਹੈਗਾ, ਦੇਖੋ ਟੂਟੀਆਂ ਸਾਡੇ ਕੋਲ ਮਿਲ ਜੇ, ਡਿਵਾਈਡਰ ਅੱਪਰ, ਸ਼ਾਵਰ, ਸਾਰੀ ਰੇਂਜ ਮਿਲ ਜਾਂਦੀ ਜੈਗੁਆਰ। ਕਿਸੇ ਨੇ ਪੇਪਰ ਹੋਲਡਰ ਲਾਣਾ ਹੈ ਸੀਟ ਦੇ ਨਾਲ, ਸਾਰੇ ਕਲਰ ਅਵੇਲੇਬਲ ਨੇ। ਕਿਸੇ ਨੇ ਹੈਂਡ ਜੈਟ ਲਾਣਾ, ਦੇਖੋ ਬਲੈਕ ਕਲਰ ਮਿਲ ਜਾਏਗਾ, ਗੋਲਡਨ ਮਿਲ ਜਾਏਗਾ। ਕਿੱਲੀਆਂ ਸ਼ਾਵਰ ਦੀ ਦੇਖੋ ਕਿੰਨੀ ਵੈਰਾਈਟੀ ਹੈ, 4 ਇੰਚੀ ਤੋਂ ਲੈ ਕੇ 24 ਇੰਚ ਤੱਕ ਸਾਡੇ ਕੋਲ ਸ਼ਾਵਰ ਨੇ। ਫਿਰ ਹੈਂਡ ਸ਼ਾਵਰ ਦੇਖੋ ਨਵੇਂ ਮਾਡਲ ਆਏ, ਦੇਖੋ ਕਿੰਨੇ ਸੋਹਣੇ, ਜੈਗੁਆਰ ਦੇ ਮਾਡਲ ਨੇ ਸਾਰੇ, ਗੋਲਡਨ ਵੀ ਮਿਲ ਜੇ, ਬਲੈਕ ਮੈਟ, ਸਿਲਵਰ, ਸਾਰੀ ਸੀਰੀਜ਼ ਮਿਲ ਜੇਗੀ। ਬਾਥ ਸੈੱਟ ਦੇਖੋ, black matte, rose gold, golden, towel rack ਵੀ ਮਿਲ ਜਾਣਗੇ। ਸਿਲਵਰ 'ਚ ਵੀ ਬਾਥ ਸੈੱਟ ਅਵੇਲੇਬਲ ਨੇ ਸਾਰੇ। ਸਾਰੀ ਅਸੈਸਰੀ ਦੇ ਕੇ ਭੇਜਾਂਗੇ ਤੁਹਾਨੂੰ ਬਾਥਰੂਮ ਦੀ ਪੂਰੀ। ਅਸੀਂ ਤੁਹਾਨੂੰ 50,000 ਵਿੱਚ ਦੋ ਬਾਥਰੂਮ ਦਾ ਸਮਾਨ, ਇੱਕ ਕਿਚਨ ਦਾ, ਟਾਈਲ ਤੋਂ ਬਾਅਦ ਟਾਈਲ ਦੀ ਫਿਟਿੰਗ ਕਰਾ ਲਓ, ਟਾਈਲ ਤੱਕ ਰਿਸਪੌਂਸਿਬਿਲਟੀ ਤੁਹਾਡੀ ਹੈ। ਉਸ ਤੋਂ ਬਾਅਦ ਸਾਰਾ ਸਮਾਨ ਅਸੀਂ ਤੁਹਾਨੂੰ ਵਿਦ ਅਸੈਸਰੀ ਦਵਾਂਗੇ ਸਾਰਾ।
ਤੁਸੀਂ ਜਿਹੜੇ ਮਰਜ਼ੀ ਕੰਟਰੀ 'ਚ ਬੈਠੇ ਹੋ, ਤੁਹਾਡਾ ਪਿੰਡ ਕੋਠੀ ਬਣ ਰਹੀ ਆ, ਸ਼ਹਿਰ 'ਚ ਕੋਠੀ ਬਣ ਰਹੀ ਆ, ਤੁਸੀਂ ਪਹਿਲਾਂ ਆਪਣੀ ਲਿਸਟ ਭੇਜ ਦਿਓ, ਉਹਦਾ ਤੁਸੀਂ ਐਸਟੀਮੇਟ ਮੰਗਾ ਲਓ, ਫਿਰ ਤੁਸੀਂ ਚੀਜ਼ਾਂ ਪਸੰਦ ਕਰ ਲਓ, ਪੈਸੇ ਪਾ ਦਿਓ, ਤੁਹਾਡੇ ਘਰ ਸਮਾਨ ਪਹੁੰਚ ਜਾਣਾ। ਸਮਾਨ ਦੀ ਟੁੱਟਣ ਭੱਜਣ ਦੀ ਵੀ ਗਾਰੰਟੀ ਕਹਿੰਦੇ ਸਾਡੀ ਆ।